ਹਾਂਜੀ, ਤਾਂ ਆਪਾਂ ਸਿੱਧੂ ਮੂਸੇਵਾਲਾ ਨੂੰ ਸਾਰੇ ਜਾਣਦੇ ਹੀ ਹਾਂ। ਹੁਣ ਤਾਂ ਉਹਦੇ ਜਿਹੜਾ ਛੋਟਾ ਭਰਾ, ਉਹਨੂੰ ਵੀ ਪੂਰੀ ਦੁਨੀਆ ਜਾਣਦੀ ਆ। ਆਪਾਂ ਨਿੱਕੇ ਸਿੱਧੂ ਦੀ ਗੱਲ ਕਰਦੇ ਹਾਂ ਕਿ ਵੱਡੇ ਸਿੱਧੂ ਵਾਂਗ ਹੀ ਉਹਨੇ ਵੀ ਦੇਖੋ ਆਪਣੇ ਹੱਥ ਵਿੱਚ ਮਾਈਕ ਫੜ ਕੇ ਜਿਹੜੀ ਵੀਡੀਓ ਹੈ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਲੋਕਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਕਿ ਨਿੱਕਾ ਸਿੱਧੂ ਵੀ ਵੱਡੇ ਸਿੱਧੂ ਵਾਂਗ ਹੀ ਗਾਇਕੀ ਦਾ, ਗਾਉਣ ਦਾ ਕੰਮ ਜਿਹੜਾ ਸਿੱਖੇਗਾ ਔਰ ਇਹਨੂੰ ਸ਼ੌਂਕ ਵੀ ਆ, ਤਾਂ ਹੀ ਉਹ ਇੰਨੇ ਪਿਆਰ ਨਾਲ ਜਿਹੜਾ ਹੈ ਨਾ ਹਰੇਕ ਚੀਜ਼ ਨੂੰ ਇਸ ਤਰ੍ਹਾਂ ਕਰ ਰਿਹਾ ਗਾ। ਉਹਦਾ ਜਿਹੜਾ ਸੁਭਾਅ ਗਾ ਨੇਚਰਲੀ ਵੀ ਵੱਡੇ ਸਿੱਧੂ ਵਾਂਗ ਹੀ ਦਿਖਾਈ ਦੇ ਰਿਹਾ। ਚਿਹਰੇ ਦੇ ਉੱਤੇ ਇੰਨਾ ਜ਼ਿਆਦਾ ਨੂਰ ਹੈ ਕਿ ਸਾਰੇ ਜਣਿਆਂ ਨੂੰ ਇੰਨੀ ਜ਼ਿਆਦਾ, ਦੁਨੀਆ ਨੂੰ ਇੰਨਾ ਜ਼ਿਆਦਾ ਪਿਆਰਾ ਲੱਗਦਾ ਕਿ ਲੋਕਾਂ ਵੱਲੋਂ ਬਹੁਤ ਹੀ ਜ਼ਿਆਦਾ ਪਿਆਰ ਪਿਆਰ ਦਿੱਤਾ ਜਾ ਰਿਹਾ ਹੈਗਾ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਨਿੱਕੇ ਸਿੱਧੂ ਲਈ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਜੀ।